ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Fastway Amritsar khabarnama। ਮੈਂ ਹਾਂ ਦੇਵਿਕਾ ਜੈਨ ਤੇ ਹੁਣ ਸਭ ਤੋਂ ਪਹਿਲਾਂ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਲੱਗੇ ਸੋਨੇ ਦੀ ਧੁਆਈ ਅਤੇ ਸਾਫ਼ ਸਫਾਈ ਦੀ ਸੇਵਾ ਕੀਤੀ ਗਈ ਆਰੰਭ। ਵਾਰਡ ਨੰਬਰ 78 ਦੇ ਇਲਾਕਾ ਗੋਬਿੰਦ ਨਗਰ ਦੇ ਲੋਕ ਸੀਵਰੇਜ ਦੀ ਸਮੱਸਿਆ ਕਾਰਨ ਜੀ ਰਹੇ ਨੇ ਨਰਕ ਭਰੀ ਜ਼ਿੰਦਗੀ। ਅੰਮ੍ਰਿਤਸਰ ਜਲੰਧਰ ਹਾਈਵੇ ਦਬੁਰਜੀ ਵਿਖੇ ਲੰਮੇ ਸਮੇਂ ਤੋਂ ਫਲਾਈਓਵਰ ਦਾ ਨਿਰਮਾਣ ਕਾਰਜ ਚੱਲ ਰਿਹਾ ਹੈ, ਜੋ ਹਜੇ ਤੱਕ ਪੂਰਾ ਹੋਣ ਦਾ ਨਾਮ ਨਹੀਂ ਲੈ ਰਿਹਾ। ਅਤੇ ਹੁਣ ਖਬਰਾਂ ਵਿਸਤਾਰ ਨਾਲ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਲੱਗੇ ਸੋਨੇ ਦੀ ਧੁਆਈ ਅਤੇ ਸਾਫ਼ ਸਫਾਈ ਦੀ ਸੇਵਾ ਅਰਦਾਸ ਉਪਰੰਤ ਆਰੰਭ ਕੀਤੀ ਗਈ। ਸ਼੍ਰੋਮਣੀ ਕਮੇਟੀ ਵੱਲੋਂ ਇਹ ਸੇਵਾ ਭਾਈ ਮਹਿੰਦਰ ਸਿੰਘ ਮੁਖੀ ਗੁਰੂ ਨਾਨਕ ਨਿਸ਼ਕਾਮ ਸੇਵਕ ਜੱਥਾ ਬਰਮਿੰਘਮ ਵੱਲੋਂ ਸੌਂਪੀ ਗਈ ਹੈ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਉੱਪਰ ਗੁੰਬਦਾਂ ਤੇ ਲੱਗੇ ਸੋਨੇ ਦੀ ਧੁਆਈ ਦੇ ਕਾਰਜ ਦੀ ਆਰੰਭਤਾ ਕੀਤੀ ਗਈ। ਇਸ ਮੌਕੇ ਗੁਰਦਿਆਲ ਸਿੰਘ ਨੇ ਕਿਹਾ ਕਿ ਇਹ ਸੇਵਾ ਕਰੀਬ 10 ਤੋਂ 12 ਦਿਨ ਜਾਰੀ ਰਹੇਗੀ, ਜਿਸ ਤਹਿਤ ਪਾਵਨ ਅਸਥਾਨ ਦੇ ਬਾਹਰੀ ਹਿੱਸੇ ਤੇ ਲੱਗੇ ਸੋਨੇ ਦੀ ਧੁਆਈ ਕੁਦਰਤੀ ਢੰਗ ਨਾਲ ਕੀਤੀ ਜਾਵੇਗੀ। ਸੇਵਾ ਆਰੰਭ ਕਰਨ ਮੌਕੇ ਸ਼੍ਰੋਮਣੀ ਕਮੇਟੀ ਦੇ ਨਿਸ਼ਕਾਮ ਸੇਵਕ ਜਥੇ ਵੱਲੋਂ ਭਾਈ ਇੰਦਰਜੀਤ ਸਿੰਘ, ਭਾਈ ਗੁਰਦਿਆਲ ਸਿੰਘ, ਭਾਈ ਸੁਖਬੀਰ ਸਿੰਘ, ਭਾਈ ਇਕਬਾਲ ਸਿੰਘ ਸਮੇਤ ਸੰਗਤਾਂ ਹਾਜ਼ਰ ਸਨ।
ਧੰਨ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਬੜੀ ਅਪਰ ਅਪਾਰ ਕਿਰਪਾ ਦਾ ਸਦਕਾ ਉਹਨਾਂ ਨੇ ਆਪਣੇ ਸੇਵਕ ਭਾਈ ਸਾਹਿਬ ਭਾਈ ਮਹਿੰਦਰ ਸਿੰਘ ਜੀ ਬਰਮਿੰਘਮ ਇੰਗਲੈਂਡ ਵਾਲੇ, ਉਹਨਾਂ ਦੇ ਸਿਰ ਦੇ ਉੱਪਰ ਆਪਣਾ ਹੱਥ, ਮਿਹਰ ਭਰਿਆ ਹੱਥ ਰੱਖ ਕੇ ਜੋ ਸੇਵਾ ਕਈ ਸਾਲਾਂ ਤੋਂ ਲਗਾਤਾਰ ਚੱਲ ਰਹੀ ਹੈ, ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਬਾਬਾ ਜੀ ਆਪਣੀ ਪੂਰੀ ਸੰਗਤ ਨੂੰ ਨਾਲ ਲੈ ਕੇ ਅੱਜ ਸਵੇਰ ਤੋਂ ਲੈ ਕੇ ਸੇਵਾ ਚਾਲੂ ਹੋਈ ਹੈ ਔਰ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਜੀ ਦੇ ਸੋਨੇ ਦੇ ਪੱਤਰਿਆਂ ਦੀ ਜੋ ਸੇਵਾ ਸਫਾਈ ਦੀ ਹੈ, ਉਹ ਪੂਰੀ ਸੇਵਾ 10 ਦਿਨ ਦੇ ਅੰਤਰਾਲ ਦੇ ਵਿੱਚ ਸੰਪੂਰਨ ਕਰਨਗੇ।
1995 ਤੋਂ 1999 ਤੱਕ ਹੋਈ ਹੈ। ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ 150 ਸਾਲ ਕੋਈ ਸੇਵਾ ਨਹੀਂ ਹੋ ਸਕੀ। ਇਸ ਕਰਕੇ ਮਹਾਰਾਜ ਨੇ ਗੁਰੂ ਨਾਨਕ ਨਿਸ਼ਕਾਮ ਸੇਵਕ ਨੂੰ ਸੇਵਾ ਬਖਸ਼ੀ ਤੇ ਪੱਤਰੇ ਸੇਵਾ ਕੀਤੀ, ਜਿਸ ਦੇ ਵਿੱਚ 24 ਪੱਤਰੇ ਲਾਏ ਗਏ। ਉਹਨਾਂ ਦੀ ਧੁਲਾਈ ਆਪਣੀ ਚਮਤਕਾਰ ਰੱਖਣ ਵਾਸਤੇ ਹਰੇਕ ਸਾਲ ਸੰਗਤ ਆਉਂਦੀ ਹੈ ਤੇ ਮਹਾਰਾਜ ਮਹਾਂਪੁਰਸ਼ ਦੇ ਆਸ਼ੀਰਵਾਦ ਲੈ ਕੇ 50 ਮੈਂਬਰ ਆਉਂਦੇ ਹਨ ਤੇ ਤਕਰੀਬਨ 10 ਤੋਂ 11, 12 ਮਹਾਰਾਜ ਟਾਈਮਿੰਗ ਨਹੀਂ, ਕਿਸੇ ਆਪਾਂ ਟਾਈਮਿੰਗ ਲਾ ਨਹੀਂ ਸਕਦੇ, ਕੁਆਲਿਟੀ ਐਂਡ ਕੁਆਂਟਿਟੀ ਸੇਵਾ ਕਰਨੀ ਹੈ।
ਹਲਕਾ ਪੱਛਮੀ ਦੇ ਅਧੀਨ ਆਉਂਦੀ ਵਾਰਡ ਨੰਬਰ 78 ਦੇ ਇਲਾਕਾ ਗੋਬਿੰਦ ਨਗਰ ਦੇ ਲੋਕ ਬਹੁਤ ਪਰੇਸ਼ਾਨੀਆਂ ਭਰਾ ਜੀਵਨ ਬਤੀਤ ਕਰ ਰਹੇ ਹਨ, ਕਿਉਂਕਿ ਨਗਰ ਨਿਗਮ ਦੀ ਅਣਗਹਿਲੀ ਕਾਰਨ ਇਲਾਕੇ ਵਿੱਚ ਸੀਵਰੇਜ ਬਲੌਕੇਜ ਦੀ ਸਮੱਸਿਆ ਬਣੀ ਹੋਈ ਹੈ ਅਤੇ ਗੰਦਾ ਪਾਣੀ ਗਲੀਆਂ ਵਿੱਚ ਹੈ, ਜਿਸ ਨਾਲ ਭਿਆਨਕ ਬਿਮਾਰੀਆਂ ਫੈਲਣ ਦਾ ਖਤਰਾ ਬਣਾ ਹੋਇਆ ਹੈ। ਸਮਾਜ ਸੇਵਕ ਨਰੇਸ਼ ਕੁਮਾਰ ਅਤੇ ਇਲਾਕਾ ਵਾਸੀਆਂ ਨੇ ਆਖਿਆ ਕਿ ਪਿਛਲੇ ਸਾਲ ਵੀ ਉਹਨਾਂ ਨੂੰ ਇਸ ਸਮੱਸਿਆ ਤੋਂ ਜੂਝਣਾ ਪਿਆ ਅਤੇ ਹੁਣ ਫੇਰ ਲੋਕ ਬਿਮਾਰ ਹੋ ਰਹੇ ਨੇ। ਉਹਨਾਂ ਨਗਰ ਨਿਗਮ ਅਤੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਇਸ ਵੱਲ ਧਿਆਨ ਦਿੱਤਾ ਜਾਵੇ ਤਾਂ ਜੋ ਲੋਕ ਸ਼ੁੱਧ ਵਾਤਾਵਰਣ ਵਿੱਚ ਸਾਹ ਲੈ ਸਕਣ।
ਦੇਖੋ ਜੀ, ਇਹ ਵਾਰਡ ਨੰਬਰ 78 ਆ, ਗਲੀ ਨੰਬਰ 5 ਆ। ਇਸ 7-8 ਮਹੀਨਿਆਂ ਤੋਂ ਇਹ ਬਹੁਤ ਜ਼ਿਆਦਾ ਪਰੇਸ਼ਾਨੀ ਆ ਰਹੀ ਆ ਕਿ ਸੀਵਰ ਇਹਨਾਂ ਦੇ ਬਹੁਤ ਜ਼ਿਆਦਾ ਗੰਦੇ ਹੋ ਚੁੱਕੇ ਆ ਕਿ ਨਾ ਕੋਈ ਕਾਰਪੋਰੇਸ਼ਨ ਵਾਲੇ ਸੁਣ ਰਹੇ ਆ। ਇਸ ਤੋਂ ਬਾਅਦ ਮੈਂ ਕੁਛ ਨਹੀਂ ਕਹਿਣਾ ਚਾਹੁੰਦਾ। ਫਿਰ ਵੀ ਮੇਰੀ ਇੱਕ ਇਹ ਹੱਥ ਜੋੜ ਕੇ ਬੇਨਤੀ ਆ ਕਿ ਸਰਕਾਰ ਅੱਗੇ ਅਪੀਲ ਕਰਦੇ ਆ, ਖਾਪੜ ਖੇੜੀ ਜਿਹੜੇ ਬ੍ਰਾਂਚਾਂ ਚੱਲ ਰਹੀਆਂ ਫਿਲਟਰ ਪਾਣੀ ਦੀਆਂ, ਉਹ ਦੋ ਮਸ਼ੀਨਾਂ ਚਲਾਉਂਦੇ ਆ, ਚਾਰ ਬੰਦ ਨੇ, ਉਹਨਾਂ ਨੂੰ ਕਿਹਾ ਜਾ ਕਿ ਡਾਇਰੈਕਟ ਪਾਣੀ ਛੱਡਿਆ ਜਾਵੇ।
ਗੋਬਿੰਦ ਨਗਰ ਗਲੀ ਆ, ਰੇਲਵੇ ਸਟੇਸ਼ਨ ਦੇ ਸਾਹਮਣੇ। ਇੱਥੇ 15 ਮਹੀਨੇ ਹੋ ਗਏ ਜੇ ਇਹੋ ਕੁਝ ਵੇਖਣ ਨੂੰ ਮਿਲਣ ਡਿਆ ਜੋ ਤੁਸੀਂ ਵੇਖ ਰਹੇ ਜੇ। ਬਹੁਤ ਬੁਰਾ ਹਾਲ ਜੇ ਗਲੀ ਦਾ, ਲੰਘਣਾ ਮੁਸ਼ਕਲ ਹੋਇਆ ਜੇ, ਜੀਣਾ ਹਰਾਮ, ਬੱਚੇ ਬਿਮਾਰ ਹੋਏ ਨੇ, ਬਹੁਤ ਮੰਦਾ ਹਾਲ, ਪੀਲੀਆ ਹੋਇਆ ਬੱਚੇ ਨੂੰ, ਸਭ ਕੁਝ ਤਰ੍ਹਾਂ ਚੱਲ ਰਿਹਾ।
ਸਮੱਸਿਆ ਸਾਰਿਆਂ ਦੀ ਇਹੋ ਇੱਕੋ, ਸਾਰੇ ਮੁਹੱਲੇ ਦੀ ਸਾਰਿਆਂ ਦੀ ਹੈ ਕਿ ਆ ਪਾਣੀ ਜਿਹੜਾ ਸੀਵਰੇਜ ਸਾਡੇ ਨਾਲੀਆਂ ਬੰਦ ਹੋਈਆਂ ਪਈਆਂ, ਪਾਣੀ ਚੱਲਦਾ ਨਹੀਂ ਪਿਆ, ਬੱਚੇ ਬਿਮਾਰ ਹੋ ਰਹੇ ਆ, ਖੁਦ ਬਿਮਾਰ ਹੋ ਰਹੇ ਆ। ਚਾਹੁੰਦੇ ਵੀ ਕਾਰਪੋਰੇਸ਼ਨ ਵਾਲੇ ਇਹਨਾਂ ਨੂੰ ਆਣ ਕੇ ਸਾਡਾ ਹੱਲ ਕਰਨ ਮਸਲਾ ਜੋ ਵੀ ਹੈ। ਹਾਂਜੀ, ਅਸੀਂ ਗਏ ਹਾਂ ਤਾਂ ਕਿੰਨੀ ਵਾਰੀ, ਸਾਲ ਡੇਢ ਸਾਲ ਹੋ ਗਿਆ ਇਸੇ ਕੰਮ ਹੀ ਲੱਗੇ ਹਾਂ, ਪਤਾ ਨਹੀਂ ਕਿੰਨੀ ਵਾਰੀ ਦਫ਼ਤਰੇ ਗਏ ਹਾਂ।
ਇਹ ਜੀ ਕਾਫੀ ਸਮੱਸਿਆ ਦਾ ਸਾਨੂੰ ਕਰਨਾ ਪੈਣ ਡਿਆ ਵਾ ਸਾਹਮਣਾ। ਸਾਡੀ ਦੁਕਾਨਦਾਰੀ ਆ, ਵੇਖੋ ਕਿਸ ਤਰ੍ਹਾਂ ਆਲੇ ਦੁਆਲੇ ਕਿਸੇ ਬੰਨੇ ਰਾਹ ਨਹੀਂ ਹੈਗਾ ਅੰਡਰ ਸ਼ਟਰ 'ਚ ਜਾਣ ਦੀ, ਤੇ ਬਿਮਾਰੀਆਂ ਬੋ ਇੰਨੀ ਆਉਂਦੀ ਆ, ਲੋਕ ਜਿਹੜੇ ਰੋਡ ਤੋਂ ਲੰਘਦੇ ਆ ਆਪਣਾ ਮੂੰਹ ਵਲੇਟ ਕੇ ਸਾਨੂੰ ਵਿਖਾਉਂਦੇ ਆ ਵੀ ਇੱਥੇ ਬੋਝ ਰਹਿਣ ਕਿਸ ਤਰ੍ਹਾਂ ਡੇ ਆ। ਬਹੁਤ ਆਪਾਂ ਮੁਸ਼ਕਲ 'ਚ ਰਹਿ ਰਹੇ ਆ। ਇਹ ਤਕਰੀਬਨ ਪਿਛਲੇ ਸਾਲ ਵੀ ਆਹ ਦਿਨਾਂ 'ਚ ਹੈਗਾ ਸੀ, ਫਿਰ ਉਹ ਡੇਟਾਂ ਆ ਗਈਆਂ ਚੇਤੇ। ਸਾਲ ਡੇਢ ਸਾਲ ਤੋਂ ਮੁਸ਼ਕਲ 'ਚ ਇਲਾਕਾ ਗੋਬਿੰਦ ਨਗਰ ਚੱਲਣ ਡਿਆ ਤੇ ਇਹਦਾ ਹੱਲ ਕੱਢਿਆ ਜਾਵੇ। ਕੱਲ੍ਹ ਕੋਈ ਆਏ ਵੀ ਵੱਡੇ ਆਪਣੇ ਕਮਿਸ਼ਨਰ ਸਾਹਿਬ ਵੀ ਆਏ ਨੇ, ਕੋਈ ਉਹਦਾ ਅਸਰ ਨਹੀਂ ਹੋਇਆ। ਬਸ ਆਣ ਕੇ ਇੱਥੇ ਗੱਡੀਆਂ ਜਿਹੀਆਂ ਲੋਕੀ ਵੇਖਦੇ, ਪਤਾ ਨਹੀਂ ਇੱਥੇ ਕੀ ਗੱਲ ਹੋ ਗਈ ਆ, ਬਸ ਚੱਲ ਜਾਂਦੇ, ਕੋਈ ਅਸਰ ਨਹੀਂ ਹੋ ਰਿਹਾ।
ਮੱਛਰ ਮੱਖੀ ਪੈਦਾ ਹੋ ਰਿਹਾ, ਸਾਡੇ ਕੋਲ ਲੰਘਿਆ ਨਹੀਂ ਜਾ ਰਿਹਾ, ਇੰਨਾ ਪਾਣੀ ਸਾਡੇ ਗਲੀ 'ਚ ਭਰਿਆ ਪਿਆ ਆ ਤੇ ਨਿਰੀ ਬਿਮਾਰੀ ਆ। ਅੱਗੇ ਵੀ ਤਾਂ ਦੋ ਵਾਰ ਸਾਨੂੰ ਬੁਖਾਰਾਂ ਦੀ ਮਾਰ 'ਚ ਅਸੀਂ ਆ ਗਏ ਆ ਮੱਛਰ ਦੇ ਨਾਲ। ਹੁਣ ਵੇਖੋ ਫੇਰ ਕੀ ਹਾਲ ਹੋਣਾ, ਫੇਰ ਇਹੀ ਹਾਲ ਹੋਣਾ ਸਾਡਾ, ਬਿਮਾਰੀ ਦਾ ਹੀ ਕਾਰਨ ਹੈ ਸਾਰਾ। ਬੱਚੇ ਵੀ ਬਿਮਾਰ ਹੋਣੇ ਆ। ਸੀਵਰ ਕਹਿੰਦੇ ਬੰਦ ਪਏ, ਬੰਦ ਪਏ, ਪਾਣੀ ਲੰਘਣ ਨਹੀਂ ਦਿੰਦੇ ਸਾਡਾ। ਹਾਂ।
ਅਸੀਂ ਕਿਸ ਤਰ੍ਹਾਂ ਕਰੀਏ? ਵੇਖੋ, ਅੱਗੋਂ ਗਰਮੀ ਆਉਣ ਡਈ, ਅਸੀਂ ਬਾਹਰ ਵੀ ਬਹਿਣਾ ਹਵਾ ਹਰੇ ਵੀ, ਇਹਦਾ ਮਤਲਬ ਅਸੀਂ ਅੰਦਰ 'ਚ ਬੈਠੇ ਰਹਿ ਗਏ ਫਿਰ।
ਸ਼ਹਿਰ ਵਾਸੀਆਂ ਨੂੰ ਮੁੱਢਲੀਆਂ ਸਹੂਲਤਾਂ ਦੇਣਾ ਨਗਰ ਨਿਗਮ ਦੀ ਪਹਿਲੀ ਪ੍ਰਾਥਮਿਕਤਾ ਹੋਣੀ ਚਾਹੀਦੀ ਹੈ, ਪਰ ਹਲਕਾ ਪੱਛਮੀ ਦੀ ਵਾਰਡ ਨੰਬਰ 78 ਦੇ ਇਲਾਕਾ ਗੋਬਿੰਦ ਨਗਰ ਦੇ ਲੋਕ ਇਹਨਾਂ ਸਹੂਲਤਾਂ ਤੋਂ ਵਾਂਝੇ ਦਿਖਾਈ ਦੇ ਰਹੇ ਨੇ। ਗਲੀਆਂ ਦੇ ਵਿੱਚ ਸੀਵਰੇਜ ਦਾ ਗੰਦਾ ਪਾਣੀ ਇਹ ਦੱਸ ਰਿਹਾ ਹੈ ਕਿ ਇਲਾਕੇ ਦੇ ਹਾਲਾਤ ਕੀ ਹੋ ਸਕਦੇ ਨੇ। ਭਿਆਨਕ ਬਿਮਾਰੀਆਂ ਫੈਲ ਰਹੀਆਂ ਨੇ। ਇਲਾਕਾ ਵਾਸੀਆਂ ਦਾ ਆਖਣਾ ਹੈ ਕਿ ਉਹਨਾਂ ਵੱਲੋਂ ਕਈ ਵਾਰ ਨਗਰ ਨਿਗਮ ਨੂੰ ਸ਼ਿਕਾਇਤਾਂ ਦਰਜ ਕਰਵਾਈਆਂ ਗਈਆਂ ਨੇ, ਪਰ ਕੋਈ ਸੁਣਵਾਈ ਨਹੀਂ ਹੋ ਰਹੀ। ਜੇਕਰ ਜਲਦ ਇਸ ਦਾ ਹੱਲ ਨਾ ਕੀਤਾ ਗਿਆ ਤਾਂ ਹਾਲਾਤ ਹੋਰ ਬੱਤਰ ਹੋ ਸਕਦੇ ਹਨ। ਅੰਮ੍ਰਿਤਸਰ ਤੋਂ Vijay Kumar, Fastway news.
Amritsar Jalandhar highway Daburji ਵਿਖੇ ਲੰਮੇ ਸਮੇਂ ਤੋਂ ਫਲਾਈਓਵਰ ਦਾ ਨਿਰਮਾਣ ਕਾਰਜ ਚੱਲ ਰਿਹਾ ਹੈ, ਜੋ ਹਜੇ ਤੱਕ ਪੂਰਾ ਨਹੀਂ ਕੀਤਾ ਗਿਆ ਤੇ ਹਜੇ ਹੋਰ ਕਿੰਨਾ ਸਮਾਂ ਲੱਗੇਗਾ ਕੋਈ ਨਹੀਂ ਜਾਣਦਾ। ਨਿਰਮਾਣ ਕਾਰਜ ਕਾਰਨ ਹਰ ਰੋਜ਼ ਲੰਮਾ ਜਾਮ ਲੱਗ ਰਿਹਾ ਹੈ ਅਤੇ ਹਾਦਸੇ ਹੋ ਰਹੇ ਨੇ। ਪਿਛਲੇ ਦਿਨੀ ਦੋ ਮੌਤਾਂ ਵੀ ਹੋ ਚੁੱਕੀਆਂ ਹਨ। ਚੱਲ ਰਹੇ ਕੰਮ ਕਾਰਨ ਦੋਵੇਂ ਪਾਸੇ ਦੇ ਦੁਕਾਨਦਾਰ ਵੀ ਬਹੁਤ ਪਰੇਸ਼ਾਨ ਹਨ। ਉਹਨਾਂ ਦਾ ਆਖਣਾ ਹੈ ਕਿ ਇਸ ਪੁਲ ਨਿਰਮਾਣ ਕਾਰਨ ਉਹਨਾਂ ਦਾ ਕੰਮਕਾਜ ਪੂਰੀ ਤਰ੍ਹਾਂ ਠੱਪ ਹੋ ਚੁੱਕਾ ਹੈ ਅਤੇ ਰਾਹਗੀਰਾਂ ਨੇ ਮੰਗ ਕੀਤੀ ਹੈ ਕਿ ਜਲਦ ਇਸ ਪੁਲ ਨਿਰਮਾਣ ਦਾ ਕਾਰਜ ਪੂਰਾ ਕੀਤਾ ਜਾਵੇ, ਜਿਸ ਨਾਲ ਲੋਕਾਂ ਨੂੰ ਖੱਜਲ ਖੁਆਰੀ ਤੋਂ ਰਾਹਤ ਮਿਲ ਸਕੇ।
ਇਹ ਜਿਹੜਾ ਦਬੁਰਜੀ ਵਾਲਾ ਪੁਲ ਆ, ਇਹ ਬੜੇ ਲੰਮੇ ਸਮੇਂ ਤੋਂ ਇੱਦਾਂ ਹੀ ਢਿੱਲੀ ਕਾਰਗੁਜ਼ਾਰੀ ਚੱਲਣ ਡਈ ਆ। ਥੋੜ੍ਹੇ ਦਿਨ ਹੋਏ ਪਹਿਲਾਂ ਇੱਥੇ ਇੱਕ ਮੌਤ ਹੋਈ ਆ ਅਤੇ ਪ੍ਰਸ਼ਾਸਨ ਚਲਾਨ ਕੱਟਣ 'ਤੇ ਜ਼ੋਰ ਲਾ ਕੇ ਲੱਗਾ ਹੋਇਆ ਵਾ। ਟਰੈਫਿਕ ਨਾਲ ਕੋਈ ਸਮੱਸਿਆ ਨਾਲ ਉਹਨਾਂ ਨੂੰ ਕੋਈ ਮਤਲਬ ਨਹੀਂ ਹੈਗਾ। ਲੋਕ ਬਹੁਤ ਪਰੇਸ਼ਾਨ ਹੋ ਰਹੇ ਆ ਅਤੇ ਪੁਲ ਦੀ ਤਾਂ ਬਹੁਤ ਹੀ ਢਿੱਲੀ ਕਾਰਗੁਜ਼ਾਰੀ ਆ। ਕੋਈ ਵੀ ਇੱਥੇ ਅਧਿਕਾਰੀ ਜਿਹੜਾ ਵਾ ਆਪਣੇ ਆਪ ਨੂੰ ਜ਼ਿੰਮੇਵਾਰੀ ਲੈਣ ਨੂੰ ਤਿਆਰ ਨਹੀਂ ਹੈਗਾ। ਕੰਪਨੀ ਨੂੰ ਇਹੋ ਅਪੀਲ ਕਰਨਾ ਚਾਹੁੰਦੇ ਆ ਕਿ ਦੇਖੋ, ਲੋਕਾਂ ਦਾ ਇੰਨਾ ਨੁਕਸਾਨ ਹੋਣ ਡਿਆ ਵਾ, ਉੱਤੋਂ ਇਹ ਇੰਨਾ ਟੋਲ ਟੈਕਸ ਇਕੱਠਾ ਕਰਨ ਡਿਆ ਆ। ਕੀ ਫਾਇਦਾ ਇਹਨਾਂ ਦੇ ਇੰਨਾ ਟੋਲ ਟੈਕਸ ਇਕੱਠਾ ਕਰਨ ਦਾ ਜੇ ਲੋਕਾਂ ਨੂੰ ਟਾਈਮ ਸਿਰ ਸਹੂਲਤ ਹੀ ਨਹੀਂ ਮਿਲਣੀ? ਇਹਨਾਂ ਨੂੰ ਜਲਦੀ ਤੋਂ ਜਲਦੀ ਜਿਹੜਾ ਵਾ ਕੰਪਲੀਟ ਕੀਤਾ ਜਾਵੇ ਤਾਂ ਜੋ ਲੋਕਾਂ ਨੂੰ ਕੋਈ ਵੀ ਸਮੱਸਿਆ ਨਾ ਆਵੇ।
ਭਾਅ ਜੀ, ਇੱਥੇ ਲੋਕਾਂ ਨੂੰ ਬਹੁਤ ਜ਼ਿਆਦਾ ਸਮੱਸਿਆ ਆਉਂਦੀ ਆ, ਜਿਸ ਤਰ੍ਹਾਂ ਟਰੈਫਿਕ ਦਾ ਜਾਮ ਲੱਗਾ ਰਹਿੰਦਾ, ਕਈ ਵਾਰ ਬਹੁਤ ਦੂਰ ਤੱਕ ਲੱਗ ਜਾਂਦਾ ਵਾ। ਇੱਥੇ ਕਈ ਕਈ ਘੰਟੇ ਲੋਕ ਖੱਜਲ ਖਰਾਬ ਹੁੰਦੇ ਰਹਿੰਦੇ ਆ ਅਤੇ ਗੌਰਮੈਂਟ ਨੂੰ ਚਾਹੀਦਾ ਜੇ ਟੂਲ ਪਲਾਜ਼ੇ ਲੱਗੇ ਹੋਏ ਆ, ਜੇ ਟੂਲ ਟੈਕਸ ਲੈਣ ਡੇ ਆ ਤਾਂ ਇਹਦੀ ਛੇਤੀ ਛੇਤੀ ਮੁਰੰਮਤ ਕਰਨ ਅਤੇ ਲੋਕਾਂ ਨੂੰ ਕਿਹੜੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
ਮੈਂ ਤਾਂ ਭਾਅ ਜੀ ਇਹੋ ਬੋਲਣਾ ਚਾਹੁੰਦਾ ਕਿ ਪਰਲੀ ਸਾਈਡ 'ਤੇ ਨਾ ਪਹਿਲਾਂ ਨਾ ਆਪਣਾ ਦੋ ਹਾਦਸੇ ਹੋਏ ਆ। ਇੱਕ ਪਿਓ ਸੀਗਾ, ਉਹ ਵੀ ਮਰ ਗਿਆ ਵਿਚਾਰਾ, ਅਤੇ ਉਹਦੀ ਧੀ ਸੀ ਨਾਲ, ਉਹ ਵੀ ਵਿਚਾਰੀ ਮਰ ਗਈ। ਉਹਦੇ ਬਾਅਦ 'ਚ ਘਰ ਦੇ ਆਏ ਤਾਂ ਬਹੁਤ ਹੀ ਅਫਸੋਸ ਦਾ ਆ ਕਿ ਇਹ ਗੱਲ ਨੂੰ ਲੈ ਕੇ ਉਹ ਸਾਰਾ ਪੁਲ ਦਾ ਹੀ ਕਸੂਰ ਕੱਢਦੇ ਪਏ ਆ ਕਿ ਪੁਲ ਦਾ ਹੀ ਕਸੂਰ ਆ, ਹੋਰ ਕੋਈ ਚੱਕਰ ਨਹੀਂ ਆ। ਮੈਂ ਤਾਂ ਇਹੋ ਅਪੀਲ ਕਰਨਾ ਚਾਹੁੰਦਾ ਕਿ ਜਾਂ ਤਾਂ ਪੁਲ ਬਣਾ ਦੇਣ, ਜੇ ਨਹੀਂ ਬਣਾਉਣਾ ਤਾਂ ਕੰਮ ਰੋਕ ਦੇਣ, ਜੇ ਨਹੀਂ ਆ ਤਾਂ ਫਿਰ ਪਿੱਲਰਾਂ ਵਾਲਾ ਬਣਾ ਦੇਣ ਵੀ ਜਿੱਦਾਂ ਆਪਣਾ ਖਿਲਚੀਆਂ ਬਣਾਇਆ ਹੋਣਾ ਉਹਨਾਂ ਨੇ ਹੜਤਾਲ ਕਰਕੇ, ਉੱਦਾਂ ਹੀ ਫਿਰ ਹੜਤਾਲ ਕਰਾਂਗੇ ਅਤੇ ਫਿਰ ਇਹ ਪੁਲ ਬਣੂਗਾ, ਜੇ ਨਹੀਂ ਆ ਫਿਰ ਨਹੀਂ ਬਣੂਗਾ।
ਦਬੁਰਜੀ ਵਿਖੇ ਬਣਾਏ ਜਾ ਰਹੇ ਪੁਲ ਨੂੰ ਕਰੀਬ 1 ਸਾਲ ਤੋਂ ਵੱਧ ਦਾ ਸਮਾਂ ਹੋ ਚੁੱਕਾ ਹੈ, ਪਰ ਹਜੇ ਤੱਕ ਇਸ ਨੂੰ ਕੰਪਲੀਟ ਨਹੀਂ ਕੀਤਾ ਗਿਆ।
ਜਿੰਨੀ ਦੇਰ ਕੀਤੀ ਜਾ ਰਹੀ ਹੈ, ਉਸ ਨਾਲ ਟ੍ਰੈਫਿਕ ਦਿਨ ਬ ਦਿਨ ਵੱਧਦਾ ਜਾ ਰਿਹਾ ਹੈ, ਜਿਸ ਨਾਲ ਹਾਦਸੇ ਹੋ ਰਹੇ ਨੇ। ਪਿਛਲੇ ਦਿਨੋਂ ਵੀ ਦੋ ਮੌਤਾਂ ਹੋ ਚੁੱਕੀਆਂ ਨੇ, ਪਰ ਉਸ ਨਾਲ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ। ਸੋ ਕੰਸਟਰਕਸ਼ਨ ਕੰਪਨੀ ਨੂੰ ਚਾਹੀਦਾ ਹੈ ਕਿ ਜਲਦ ਤੋਂ ਜਲਦ ਇਸ ਪੁਲ ਦਾ ਨਿਰਮਾਣ ਕਰਕੇ ਜਨਤਾ ਦੇ ਸਪੁਰਦ ਇਸ ਪੁਲ ਨੂੰ ਕੀਤਾ ਜਾਵੇ, ਤਾਂ ਜੋ ਕੀਮਤੀ ਜਾਨਾਂ ਲੋਕਾਂ ਦੀਆਂ ਬਚਾਈਆਂ ਜਾ ਸਕਣ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।
ਆਪ ਸਭ ਜੀ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ Fastway ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ, ਜੋ ਕਿ Fastway ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਤੇ ਗ੍ਰਾਹਕਾਂ ਨੂੰ ਝੂਠ ਬੋਲ ਕੇ Fastway ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜੇਕਰ Fastway ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਜੀ ਨੂੰ ਗੁੰਮਰਾਹ ਤੇ ਝੂਠ ਬੋਲ ਕੇ Fastway ਦਾ ਬਾਕਸ ਬਦਲਦਾ ਹੈ, ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਜ਼ਿਲ੍ਹਾ ਮੈਜਿਸਟ੍ਰੇਟ ਅੰਮ੍ਰਿਤਸਰ ਘਨਸ਼ਿਆਮ ਥੋਰੀ ਨੇ ਜਾਬਤਾ ਫੌਜਦਾਰੀ ਸੰਹਿਤਾ 1973 ਦੀ ਧਾਰਾ 144 ਅਧੀਨ ਪ੍ਰਾਪਤ ਅਧਿਕਾਰਾਂ ਦੀ ਵਰਤੋਂ ਕਰਦਿਆਂ ਜ਼ਿਲ੍ਹਾ ਅੰਮ੍ਰਿਤਸਰ ਵਿੱਚ ਜ਼ਿਲ੍ਹਾ ਪੁਲਿਸ ਮੁਖੀ ਅੰਮ੍ਰਿਤਸਰ ਦੇ ਅਧਿਕਾਰ ਖੇਤਰ ਵਿੱਚ ਪੈਂਦੇ ਥਾਣਿਆਂ ਅਧੀਨ ਆਉਂਦੇ ਪੰਜਾਬ ਸਰਕਾਰ ਸਿੱਖਿਆ ਬੋਰਡ ਵੱਲੋਂ ਪ੍ਰੀਖਿਆਵਾਂ ਮਿਤੀ 30 ਮਾਰਚ 2024 ਨੂੰ ਸਵੇਰੇ 10 ਵਜੇ ਤੋਂ 1 ਵਜੇ ਤੱਕ ਸੈਸ਼ਨ ਵਿੱਚ ਬੋਰਡ ਵੱਲੋਂ ਸਥਾਪਿਤ ਕੀਤੇ ਗਏ ਵੱਖ-ਵੱਖ ਪ੍ਰੀਖਿਆਵਾਂ ਕੇਂਦਰਾਂ ਵਿੱਚ ਪ੍ਰੀਖਿਆ ਕਰਵਾਈ ਜਾ ਰਹੀ ਹੈ। ਆਮ ਜਨਤਾ ਨੂੰ ਸੰਬੋਧਿਤ ਕੀਤਾ ਜਾਂਦਾ ਹੈ ਕਿ ਪ੍ਰੀਖਿਆ ਕੇਂਦਰਾਂ ਦੇ ਆਲੇ-ਦੁਆਲੇ ਇਕੱਠੇ ਹੋਣ ਤੇ ਪੂਰਨ ਪਾਬੰਦੀ ਲਗਾਈ ਜਾਂਦੀ ਹੈ। ਇਹ ਹੁਕਮ 30 ਮਾਰਚ 2024 ਸਵੇਰ ਤੋਂ ਸ਼ਾਮ ਤੱਕ ਲਾਗੂ ਰਹੇਗਾ। ਹਲਕਾ ਬਾਬਾ ਬਕਾਲਾ ਦੇ ਅਧੀਨ ਆਉਂਦੇ ਪਿੰਡ ਥੋਥਿਆਂ ਵਿੱਚ ਲੰਮੇ ਸਮੇਂ ਤੋਂ ਚੱਲ ਰਹੇ ਇੱਕ ਜਗ੍ਹਾ ਜ਼ਮੀਨ ਦੇ ਰੌਲੇ ਨੂੰ ਲੈ ਕੇ ਰਈਆ ਬਲਾਕ ਵਿੱਚ BDO ਦਫ਼ਤਰ ਦੇ ਬਾਹਰ ਅਣਮਿੱਥੇ ਸਮੇਂ ਤੱਕ ਦੋਵਾਂ ਧਿਰਾਂ ਵੱਲੋਂ ਧਰਨਾ ਲਗਾਇਆ ਗਿਆ। ਇਹ ਸਾਰਾ ਮਾਮਲਾ ਇੱਕ ਜਗ੍ਹਾ ਦਾ ਹੈ, ਜੋ ਕਿ ਬਲਦੇਵ ਸਿੰਘ ਤੇ ਜਸਵੰਤ ਸਿੰਘ ਦਾ ਕਹਿਣਾ ਹੈ ਕਿ ਇਹ ਜਗ੍ਹਾ ਦੀ ਮਾਲਕੀ ਸਾਡੀ ਹੈ, ਜੋ ਕਿ ਜਿਸ ਦੇ ਦਸਤਾਵੇਜ਼ ਸਾਡੇ ਕੋਲ ਹਨ। ਦੂਜੇ ਪਾਸੇ ਸਰਦੂਲ ਸਿੰਘ ਦਾ ਕਹਿਣਾ ਹੈ ਕਿ ਇਹ ਜਗ੍ਹਾ ਸ਼ਾਮਲਾਟ ਹੈ ਤੇ ਗੁਰੂ ਘਰ ਨੂੰ ਜਾਣ ਵਾਲੇ ਰਸਤੇ ਉੱਪਰ ਗੰਦਗੀ ਦੇ ਢੇਰ ਹਨ, ਪਰ ਬਲਦੇਵ ਸਿੰਘ ਵੱਲੋਂ ਮੌਕੇ ਤੇ ਦਿਖਾਇਆ ਗਿਆ ਕਿ ਅਜਿਹਾ ਕੁਝ ਵੀ ਨਹੀਂ ਹੈ। ਇਸ ਗੱਲ ਤੇ ਬਲਾਕ ਅਫਸਰ ਨੇ ਬਿਆਨ ਦਿੰਦਿਆਂ ਕਿਹਾ ਕਿ ਇਹ ਨਜਾਇਜ਼ ਕਬਜ਼ਾ ਹੈ, ਜੋ ਕਿ ਪੁਲਿਸ ਦੀ ਮਦਦ ਨਾਲ ਛੱਡ ਦਿੱਤਾ ਜਾਵੇਗਾ।
ਪਾਣੀ ਦਾ ਸਹਾਰਾ ਜ਼ਰੂਰ ਲਵਾਂਗੇ, ਜਿੰਨੇ ਦਿਨ ਸਾਡੀ ਜ਼ਿੰਦਗੀ ਹੋਊਗੀ ਅਸੀਂ ਉਹ ਬਤੀਤ ਕਰ ਜਾਂਗੇ। ਬਾਕੀ ਇਹ ਸਾਡੀ ਜਿਹੜੀ ਸਾਨੂੰ ਪਤਾ ਇਹਦੇ 'ਚ ਪ੍ਰਸ਼ਾਸਨ ਦੇ ਅਧਿਕਾਰੀਆਂ ਨੇ ਟਾਲ ਮਟੋਲ ਕਰਨੀ ਹੈ ਤਾਂ ਸਾਡੀ ਮੌਤ ਤੈਅ ਆ। ਇਹ ਅਸੀਂ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਤੁਹਾਡੇ ਦੁਆਰਾ ਫਿਰ ਚੇਤਾਵਨੀ ਦਿੰਦੇ ਹਾਂ ਵੀ ਸਾਡੀ ਮੌਤ ਦੇ ਜ਼ਿੰਮੇਵਾਰ ਇਹ ਪ੍ਰਸ਼ਾਸਨ ਦੇ ਅਧਿਕਾਰੀ ਹੋਣਗੇ।
ਇਹ ਸਾਡੀ ਜੱਦੀ ਪੁਸ਼ਤੀ ਜਗ੍ਹਾ ਹੈ। ਇਹ ਲਾਲ ਲਕੀਰ ਦੇ ਵਿੱਚ 78 ਕਨਾਲ 14 ਮਰਲੇ ਰਕਬਾ ਦੇ ਵਿੱਚ ਆਉਂਦੀ ਹੈ ਜੀ। ਇਸ ਦੇ ਵਿੱਚ ਜੋ ਕਿ ਫਿਰ ਮੇਰੇ ਕੋਲ ਕਿਸੇ ਸ਼ਖਸ ਨੇ ਪਿੰਡ ਦੇ ਨੇ ਬੋਲਿਆ ਸੀਗਾ ਤੇ ਅਸੀਂ ਉਸ ਟਾਈਮ ਕੇਸ ਚੱਕ ਕੀਤਾ ਸੀਗਾ ਤ੍ਰਿਪਤ ਕੌਰ ਦੀ ਅਦਾਲਤ ਦੇ ਵਿੱਚ, ਬਾਬਾ ਬਕਾਲਾ ਸਾਹਿਬ ਦੇ ਵਿੱਚ, ਜੋ ਮੇਰੇ ਹੱਕ ਦੇ ਵਿੱਚ ਹੋਇਆ। ਸਨ 9 ਤੋਂ ਲੈ ਕੇ 13 ਦੇ ਵਿੱਚ ਉਹਦਾ ਰਿਜ਼ਲਟ ਆਇਆ ਸੀਗਾ।
ਉਹ ਸਭ ਤੋਂ ਪਹਿਲਾਂ ਉਹਦਾ ਦਖਲ ਵਾਰੰਟ ਹੋਇਆ ਜੀ। ਉਸ ਤੋਂ ਬਾਅਦ ਆਪਾਂ ਦੋ ਵਾਰੀ ਇੱਥੇ ਜਗ੍ਹਾ ਛਡਾਉਣ ਵਾਸਤੇ ਗਏ ਵੀ ਹਾਂ ਖੁਦ, ਪਰ ਉੱਥੇ ਕਿਸਾਨ ਸੰਘਰਸ਼ ਕਮੇਟੀ ਵਾਲੇ ਇਹ ਵੀ ਜਿਹੜੇ ਇੱਕ ਸਾਈਡ 'ਤੇ ਹੈਗੇ, ਇਹ ਵੀ ਕਿਸਾਨ ਸੰਘਰਸ਼ ਕਮੇਟੀ ਨਾਲ ਸੰਬੰਧਿਤ ਆ। ਦੂਜੇ ਬੰਨੇ ਜਿਨ੍ਹਾਂ ਦੇ ਕੋਲੋਂ ਛਡਾਉਣਾ, ਉਹਨਾਂ ਦੇ ਨਾਲ ਵੀ ਕੋਈ ਕਿਸਾਨ ਸੰਘਰਸ਼ ਕਮੇਟੀ ਹੈਗੀ। ਉਹ 200-300 ਬੰਦਾ ਉੱਥੇ ਇਕੱਠਾ ਹੋ ਜਾਂਦਾ ਜੀ, ਜਿਹਦੇ ਕਰਕੇ ਉਹ ਨਜਾਇਜ਼ ਕਬਜ਼ਾ ਛਡਾਇਆ ਨਹੀਂ ਜਾ ਸਕਿਆ। ਇਲੈਕਸ਼ਨ ਜਿਹੜਾ ਕੋਡ ਲੱਗਣ ਕਾਰਨ ਉਹ ਜਿਹੜਾ ਇਹ ਨਜਾਇਜ਼ ਕਬਜ਼ਾ ਛਡਾਇਆ ਨਹੀਂ ਜਾ ਸਕਿਆ। ਹੁਣ ਵੀ ਜਦੋਂ ਇਹ ਚੋਣ ਜਾਬਤਾ ਹਟਦਾ ਵਾ ਤੇ ਆਪਾਂ ਇਹਦੇ ਸੰਬੰਧੀ ਜੋ ਵੀ ਕਾਰਵਾਈ ਬਣਦੀ ਕਰਕੇ ਪੁਲਿਸ ਮਦਦ ਲੈ ਕੇ ਤੇ ਇਹਦਾ ਨਜਾਇਜ਼ ਕਬਜ਼ਾ ਛਡਾ।
ਲੋਕ ਸਭਾ ਚੋਣਾਂ ਨੂੰ ਲੈ ਕੇ ਜ਼ਿਲ੍ਹਾ ਚੋਣ ਅਧਿਕਾਰੀ ਘਨਸ਼ਿਆਮ ਥੋਰੀ, ਪੁਲਿਸ ਕਮਿਸ਼ਨਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਅਤੇ ਐਸਐਸਪੀ ਦਿਹਾਤੀ ਸਤਿੰਦਰ ਸਿੰਘ ਨੇ ਪੁਲਿਸ ਅਧਿਕਾਰੀਆਂ ਅਤੇ ਸਹਾਇਕ ਰਿਟਰਨਿੰਗ ਅਫਸਰਾਂ ਵਿੱਚ ਆਪਸੀ ਤਾਲਮੇਲ ਨੂੰ ਲੈ ਕੇ ਮੀਟਿੰਗ ਕੀਤੀ। ਮੀਟਿੰਗ ਦੌਰਾਨ ਜ਼ਿਲ੍ਹਾ ਚੋਣ ਅਧਿਕਾਰੀ ਨੇ ਸਹਾਇਕ ਰਿਟਰਨਿੰਗ ਅਫਸਰਾਂ ਨੂੰ ਕਿਹਾ ਕਿ ਉਹ ਪੁਲਿਸ ਅਧਿਕਾਰੀਆਂ ਨਾਲ ਆਪਣਾ ਤਾਲਮੇਲ ਬਣਾ ਕੇ ਰੱਖਣ ਅਤੇ ਜੇਕਰ ਕੋਈ ਪੋਲਿੰਗ ਬੂਥ ਵਿੱਚ ਤਬਦੀਲੀ ਆਉਂਦੀ ਹੈ ਤਾਂ ਉਸ ਦੀ ਸੂਚਨਾ ਆਪਸ ਵਿੱਚ ਸਾਂਝੀ ਕੀਤੀ ਜਾਵੇ। ਇਸ ਮੀਟਿੰਗ ਵਿੱਚ ਵਧੀਕ ਡਿਪਟੀ ਕਮਿਸ਼ਨਰ ਜੋਤੀ ਬਾਲਾ, ਵਧੀਕ ਡਿਪਟੀ ਕਮਿਸ਼ਨਰ ਨਿਕਾਸ ਕੁਮਾਰ, ਸਹਾਇਕ commissioner madam Gursimran Kaur, SDM Amritsar Mankanwal Singh Chahal, SDM Baba Bakala Sardar Ravinder Singh Arora ਸਮੇਤ ਵੱਡੀ ਗਿਣਤੀ ਵਿੱਚ ਮੈਂਬਰਸ ਹਾਜ਼ਰ ਸਨ। ਇੱਕ ਪਾਸੇ ਜਿੱਥੇ ਗਰਮੀ ਦਾ ਮੌਸਮ ਸ਼ੁਰੂ ਹੋ ਚੁੱਕਾ ਹੈ ਅਤੇ ਕੁਝ ਦਿਨਾਂ ਤੋਂ ਮੌਸਮ ਵਿੱਚ ਵੀ ਤਬਦੀਲੀ ਵੇਖਣ ਨੂੰ ਮਿਲੀ ਹੈ, ਜਿਸ ਨਾਲ ਲੋਕ ਠੰਡੇ ਮੌਸਮ ਦਾ ਆਨੰਦ ਲੈ ਰਹੇ ਹਨ, ਉਧਰ ਇਸ ਮੌਸਮ ਨੇ ਕਿਸਾਨਾਂ ਦੀ ਚਿੰਤਾ ਵਧਾ ਦਿੱਤੀ ਹੈ, ਕਿਉਂਕਿ ਕਣਕ ਦੀ ਫਸਲ ਖੇਤਾਂ ਵਿੱਚ ਲਗਭਗ ਤਿਆਰ ਹੈ ਅਤੇ ਕੁਝ ਦਿਨਾਂ ਬਾਅਦ ਫਸਲ ਦੀ ਕਟਾਈ ਸ਼ੁਰੂ ਹੋ ਜਾਵੇਗੀ। ਪਰ ਮੌਸਮ ਨੇ ਕਿਸਾਨਾਂ ਨੂੰ ਸੋਚਾਂ ਵਿੱਚ ਹੀ ਪਾ ਦਿੱਤਾ ਹੈ। ਜੇਕਰ ਮੀਂਹ ਅਤੇ ਹਨੇਰੀ ਨੇ ਦਸਤਕ ਦਿੱਤੀ ਤਾਂ ਨੁਕਸਾਨ ਹੋ ਸਕਦਾ ਹੈ।
ਗਰਮੀ ਨੇ ਦਸਤਕ ਦੇਣੀ ਸ਼ੁਰੂ ਕਰ ਦਿੱਤੀ ਹੈ, ਪਰ ਦਿਨ ਪ੍ਰਤੀ ਦਿਨ ਮੌਸਮ ਵਧੀਆ ਸੁਹਾਵਣਾ ਹੋਣ ਕਾਰਨ ਲੋਕ ਇਸ ਦਾ ਆਨੰਦ ਵੀ ਲੈ ਰਹੇ ਨੇ। ਉਧਰ ਦੇਖਿਆ ਜਾਵੇ ਦੂਜੇ ਪਾਸੇ ਕਿਸਾਨਾਂ ਦੀ ਪੁੱਤਾਂ ਵਾਂਗ ਪਾਲੀ ਫਸਲ ਇੱਕਦਮ ਖੜੀ ਹੋ ਚੁੱਕੀ ਹੈ ਤੇ ਕੁਝ ਹੀ ਦਿਨਾਂ ਬਾਅਦ ਉਸ ਦੀ ਕਟਾਈ ਹੋਣੀ ਸ਼ੁਰੂ ਹੋ ਜਾਵੇਗੀ। ਪਰ ਜੇਕਰ ਮੀਂਹ ਤੇ ਹਨੇਰੀ ਨੇ ਦਸਤਕ ਦਿੱਤੀ ਤਾਂ ਨਿਸ਼ਚਿਤ ਤੌਰ ਤੇ ਕਿਸਾਨਾਂ ਦਾ ਵੱਡਾ ਨੁਕਸਾਨ ਹੋ ਸਕਦਾ ਹੈ। ਸੋ ਕੁੱਲ ਮਿਲਾ ਕੇ ਕਿਸਾਨ ਚਿੰਤਿਤ ਹੈ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।
ਲੋਕ ਸਭਾ ਚੋਣਾਂ 2024 ਦੇ ਮੱਦੇਨਜ਼ਰ ਜ਼ਿਲ੍ਹੇ ਵਿੱਚ ਅਮਨ ਅਤੇ ਕਾਨੂੰਨ ਦੀ ਵਿਵਸਥਾ ਬਣਾਈ ਰੱਖਣ ਅਤੇ ਚੋਣਾਂ ਨੂੰ ਸ਼ਾਂਤੀਪੂਰਵਕ ਢੰਗ ਨਾਲ ਨੇਪਰੇ ਚਾੜ੍ਹਨ ਲਈ ਅਸਲਾ ਧਾਰਕ ਆਪਣੇ ਅਸਲੇ ਨੂੰ ਸਥਾਨਕ ਥਾਣੇ ਜਾਂ ਲਾਇਸੈਂਸੀ ਡੀਲਰਾਂ ਪਾਸ 5 ਅਪ੍ਰੈਲ 2024 ਸ਼ਾਮ 5 ਵਜੇ ਤੱਕ ਜਮ੍ਹਾਂ ਕਰਵਾਉਣ, ਤਾਂ ਜੋ ਕਿਸੇ ਤਰ੍ਹਾਂ ਦੀ ਅਣਹੋਣੀ ਘਟਨਾ ਨਾ ਵਾਪਰ ਸਕੇ। Fastway ਦਾ ਫਿਲਮੀ ਚੈਨਲ ਨੰਬਰ 240 ਤੇ, Fastway ਮੂਵੀ ਚੈਨਲ ਨੰਬਰ 241 ਤੇ, Fastway ਮੈਟਰੋ ਚੈਨਲ ਨੰਬਰ 242 ਤੇ, Fastway ਮਿਊਜ਼ਿਕ ਚੈਨਲ ਨੰਬਰ 243 ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 556, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 563 ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਵਿਖੇ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ 241 ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ 242 ਤੇ ਕੀਤਾ ਜਾਂਦਾ ਹੈ। Fastway ਦੇ ਲੋਕਲ ਚੈਨਲਾਂ ਤੇ ਐਡਵਰਟੀਜ਼ਮੈਂਟ ਦੇਣ ਲਈ ਫੋਨ ਨੰਬਰ 7009308833 ਤੇ ਸੰਪਰਕ ਕੀਤਾ ਜਾ ਸਕਦਾ ਹੈ।
ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਵੇਖੋਗੇ। ਸ਼ਹਿਰ ਵਿੱਚ ਰੋਂਗ ਸਾਈਡ ਪਾਰਕਿੰਗ ਬਣ ਰਹੀ ਹੈ ਲੋਕਾਂ ਦੀਆਂ ਦਿੱਕਤਾਂ ਦਾ ਕਾਰਨ। ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ।
फनलैंड, अपने बच्चों को नेचर का अनुभव और राइड्स का फन दीजिए। आइए कंपनी बाग में सबके मनपसंद फनलैंड में और मजे लीजिए बेशुमार rides, boating, restaurant, horse riding, artificial zoo, dance और बहुत सारी एक्साइटिंग एक्टिविटीज का। एंट्री सिर्फ 5 रुपए से शुरू। Funland in your city, unlimited fun.
तुझे देखा हुआ पागल पागल, तेरी बॉडी जैसे बादल बादल। पास आ जाने जा बन मेरी Yamaha। Let me, let me, let me hit the throttle। Let me make you move। Let me make you move। Call me bad boy baby, ਬੰਦਾ ਥੋੜਾ crack ਹੈ। ਜਾਨਲੇਵਾ ਜਾਨਲੇਵਾ ਰੇਜ਼ਰ ਮੇਰਾ swag ਹੈ। Let me make you move। Let me make you move। Call me bad boy baby, ਬੰਦਾ ਥੋੜਾ crack ਹੈ। ਜਾਨਲੇਵਾ ਜਾਨਲੇਵਾ ਰੇਜ਼ਰ ਮੇਰਾ swag ਹੈ।
ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਅੱਜ ਕੱਲ੍ਹ ਅਸੀਂ ਆਪਣੇ ਚੈਨਲ ਤੇ ਸ਼ਹਿਰ ਦੇ ਵੱਖ-ਵੱਖ ਹਸਪਤਾਲਾਂ ਬਾਰੇ ਖਬਰਾਂ ਵਿਖਾ ਰਹੇ ਹਾਂ, ਜੋ ਕਿ ਬਾਹਰ ਬਣੀ ਪਾਰਕਿੰਗ ਨੂੰ ਲੈ ਕੇ ਹਨ। ਬੇਬੇ ਨਾਨਕੀ ਦੇ ਗਾਇਨੀ ਅਤੇ ਚਾਈਲਡ ਕੇਅਰ ਸੈਂਟਰ ਨੂੰ ਕਵਰ ਕੀਤਾ ਗਿਆ, ਜਿੱਥੇ ਵੇਖਣ ਵਿੱਚ ਆਇਆ ਕਿ ਬਿਲਡਿੰਗ ਤਾਂ ਨਵੀਂ ਹੈ, ਪਰ ਪਾਰਕਿੰਗ ਦੀ ਸੁਵਿਧਾ ਪ੍ਰੋਪਰ ਢੰਗ ਨਾਲ ਨਹੀਂ ਦਿੱਤੀ ਗਈ। ਇਸ ਦਾ ਮੁੱਖ ਕਾਰਨ ਵਿਭਾਗ ਵੱਲੋਂ ਪਲੈਨਿੰਗ ਦੀ ਘਾਟ ਹੈ। ਹਸਪਤਾਲ ਦੇ ਬਾਹਰ ਬਣੀ ਸੜਕ ਛੋਟੀ ਹੈ ਅਤੇ ਵਾਹਨਾਂ ਦੀ ਆਵਾਜਾਈ ਜ਼ਿਆਦਾ। ਵਿਭਾਗ ਨੂੰ ਇਸ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਹਸਪਤਾਲ ਆਏ ਮਰੀਜ਼ ਜਾਂ ਰਿਸ਼ਤੇਦਾਰਾਂ ਵਾਸਤੇ ਪਾਰਕਿੰਗ ਦੀ ਸੁਵਿਧਾ ਜ਼ਰੂਰੀ ਹੈ।
ਹਸਪਤਾਲਾਂ ਦੀ।
ਅਸੀਂ ਇਸ ਵੇਲੇ ਖੜ੍ਹੇ ਹਾਂ ਬੇਬੀ ਨਾਨਕੀ ਗਾਇਨੀ ਅਤੇ ਚਾਈਲਡ ਕੇਅਰ ਹਸਪੀਟਲ ਦੇ ਬਾਹਰ। ਵੇਖਣ ਵਿੱਚ ਆ ਰਿਹਾ ਹੈ ਕਿ ਬਿਲਡਿੰਗ ਨਵੀਂ ਬਣੀ ਹੈ, ਵਧੀਆ ਫੈਸਿਲਿਟੀਜ਼ ਨੇ ਅੰਦਰ, ਸਾਫ਼ ਸੁਥਰਾ ਮਾਹੌਲ ਹੈ, ਲੇਕਿਨ ਬਾਹਰ ਆਏ ਹੋਏ ਲੋਕਾਂ ਵਾਸਤੇ, ਪੇਸ਼ੈਂਟਸ ਆ, ਉਹਨਾਂ ਦੇ ਕੇਅਰ ਟੇਕਰ ਜਿਹੜੇ ਆ, ਉਹਨਾਂ ਵਾਸਤੇ ਪਾਰਕਿੰਗ ਦੀ ਫੈਸਿਲਿਟੀ ਨਹੀਂ ਹੈ। ਗਲਤ ਤਰੀਕੇ ਨਾਲ ਸੜਕ ਦੇ ਉੱਤੇ ਹੀ ਪਾਰਕਿੰਗ ਹੋਈਆਂ ਹੋਈਆਂ ਨੇ, ਅੱਗੇ ਪਿੱਛੇ ਗੱਡੀ ਆ ਜਾਂਦੀ ਹੈ, ਉਹਦੇ ਨਾਲ ਜੈਮ ਲੱਗਦੇ ਹੈ। ਔਰ ਜਿਵੇਂ ਕਿ ਵੇਖ ਰਹੇ ਹਾਂ ਅਸੀਂ ਕਿ ਟੂ ਵੀਲਰ ਵਗੈਰਾ ਵੀ ਇਹ ਰੋਡ ਦੇ ਉੱਤੇ ਓਪਨ ਹੀ ਖੜ੍ਹੇ ਹਨ। ਡਿਪਾਰਟਮੈਂਟ ਨੇ ਨਾ ਵਧੀਆ ਹਸਪੀਟਲ ਬਣਾਇਆ, ਕੇਅਰ ਚੰਗੀ ਹੁੰਦੀ ਹੈ, ਹਸਪੀਟਲਸ ਵਧੀਆ, ਡਾਕਟਰਸ ਵਧੀਆ ਨੇ, ਲੇਕਿਨ ਉਹਦੇ ਬਾਅਦ ਪਾਰਕਿੰਗ ਦਾ ਵੀ ਨਾਲ ਸੋਚਣਾ ਚਾਹੀਦਾ ਸੀ, ਕਿਉਂਕਿ ਜੋ ਆਏਗਾ ਉਹ ਕਿਸੇ ਨਾ ਕਿਸੇ ਵਹੀਕਲ ਤੇ ਹੀ ਆਏਗਾ। ਕੈਮਰਾ ਪਰਸਨ ਰਾਕੇਸ਼ ਨਾਲ ਜੇਪੀ ਸਿੰਘ, Fastway ਨਿਊਜ਼, Amritsar.
ਸਿਹਤ ਵਿਭਾਗ ਵਿੱਚ ਬਤੌਰ ਡਿਪਟੀ ਮਾਸ ਮੀਡੀਆ ਅਫਸਰ ਸੁਖਵਿੰਦਰ ਕੌਰ 40 ਸਾਲ ਦੀਆਂ ਸੇਵਾਵਾਂ ਦੇਣ ਉਪਰੰਤ ਸੇਵਾ ਮੁਕਤ ਹੋ ਗਏ। ਇਸ ਮੌਕੇ ਵਿਭਾਗ ਵੱਲੋਂ ਉਹਨਾਂ ਨੂੰ ਵਿਦਾਇਗੀ ਪਾਰਟੀ ਦਿੱਤੀ ਗਈ। ਜ਼ਿਲ੍ਹਾ ਮਾਸ ਮੀਡੀਆ ਅਫਸਰ ਮੈਡਮ ਰਾਜ ਕੌਰ, ਜ਼ਿਲ੍ਹਾ MEIO Amardeep Singh, block educator Saurav Sharma, Pooja Sharma, Ranjit Kumar, Gurmukh Singh, Mandeep Kaur ਸਮੇਤ ਸਮੂਹ ਸਟਾਫ ਮੈਂਬਰਸ ਹਾਜ਼ਰ ਸਨ।
ਵਾਹਿਗੁਰੂ ਅਕਾਲ ਪੁਰਖ ਦੀ ਕਿਰਪਾ ਦੇ ਨਾਲ, ਧੰਨ ਗੁਰੂ ਰਾਮਦਾਸ ਜੀ ਦੀ ਕਿਰਪਾ ਦੇ ਨਾਲ ਅੱਜ ਮੈਂ ਆਪਣੀ ਸੇਵਾ ਤੋਂ ਮੁਕਤ ਹੋਈ ਹਾਂ ਤੇ ਬੜੀ ਵਧੀਆ ਮੇਰਾ ਸਟਾਫ ਦਾ, ਮਤਲਬ ਜਿੰਨਾ ਵੀ ਇੱਧਰ ਹੈਗੇ ਨੇ ਸਾਰੇ ਮਾਸ ਮੀਡੀਆ ਵਾਲੇ, ਇਹਨਾਂ ਦਾ ਮੇਰੇ ਨਾਲ ਬੜਾ ਵਧੀਆ ਵਿਵਹਾਰ ਹੈ।
ਅੱਜ ਸਾਡੇ ਵੱਲੋਂ ਸ਼੍ਰੀਮਤੀ ਸੁਖਵਿੰਦਰ ਕੌਰ ਜੀ, ਡਿਪਟੀ ਮਾਸ ਮੀਡੀਆ ਅਫਸਰ, ਆਪਣੀ 40 ਸਾਲ ਦੀ ਨੌਕਰੀ ਪੂਰੀ ਕਰਦੇ ਹੋਏ ਅੱਜ ਰਿਟਾਇਰ ਹੋਏ ਨੇ। ਤੋ ਇਹਨਾਂ ਨੇ ਵੱਖ-ਵੱਖ ਥਾਵਾਂ ਤੇ ਵੱਖ-ਵੱਖ ਭੂਮਿਕਾਵਾਂ ਨਿਭਾਈਆਂ ਨੇ ਔਰ ਆਪਣੀ ਜ਼ਿੰਦਗੀ ਦਾ ਜਿਹੜਾ ਇੱਕ ਅਹਿਮ ਹਿੱਸਾ ਹੈ 40 ਸਾਲ, ਉਹ ਹੈਲਥ ਡਿਪਾਰਟਮੈਂਟ ਨੂੰ ਡੈਡੀਕੇਟ ਕੀਤਾ ਹੈ।
ਜ਼ਿਲ੍ਹਾ ਚੋਣ ਅਫਸਰ ਕਮ ਡਿਪਟੀ ਕਮਿਸ਼ਨਰ ਘਨਸ਼ਿਆਮ ਥੋਰੀ ਦੇ ਦਿਸ਼ਾ ਨਿਰਦੇਸ਼ਾਂ ਤੇ ਲੋਕ ਸਭਾ ਚੋਣਾਂ 2024 ਦੇ ਮੱਦੇਨਜ਼ਰ ਚੱਲ ਰਹੀਆਂ ਸਵੀਪ ਗਤੀਵਿਧੀਆਂ ਨੂੰ ਹੋਰ ਤੇਜ਼ ਕਰਦਿਆਂ ਹੋਇਆਂ ਚੇਅਰਪਰਸਨ ਸਵੀਪ ਕਮ ਵਧੀਕ ਡਿਪਟੀ ਕਮਿਸ਼ਨਰ ਨਿਕਾਸ ਕੁਮਾਰ Amritsar ਵੱਲੋਂ ਉਲੀਕੇ ਪ੍ਰੋਗਰਾਮ ਤਹਿਤ ਜ਼ਿਲ੍ਹੇ ਦੇ 1365 ਸਰਕਾਰੀ ਸਕੂਲਾਂ ਵਿੱਚ ਪੜ੍ਹਦੇ ਵਿਦਿਆਰਥੀਆਂ ਦੇ ਮਾਪਿਆਂ ਨੂੰ ਮੈਗਾ ਪੇਰੈਂਟਸ ਟੀਚਰ ਮੀਟਿੰਗ ਦੌਰਾਨ ਵੋਟ ਪਾਉਣ ਦੇ ਲੋਕਤਾਂਤਰਿਕ ਹੱਕਾਂ ਬਾਰੇ ਜਾਗਰੂਕ ਕੀਤਾ ਗਿਆ। ਕਪੂਰ ਅਤੇ ਚੋਪੜਾ ਪਰਿਵਾਰ ਵੱਲੋਂ ਸ਼੍ਰੀ ਸ਼ਿਵਾਲਾ ਗੰਗਾ ਰਾਮ ਬਾਜ਼ਾਰ ਸਿਰਕੀ ਬੰਦਾ Amritsar ਵਿਖੇ ਸ਼੍ਰੀਮਦ ਭਾਗਵਤ ਕਥਾ ਸਪਤਾਹ ਕਥਾ ਗਿਆਨ ਯੱਗ ਦਾ ਆਯੋਜਨ 28 ਮਾਰਚ ਤੋਂ 3 ਅਪ੍ਰੈਲ ਤੱਕ ਕੀਤਾ ਜਾ ਰਿਹਾ ਹੈ। ਕਥਾ ਦੁਪਹਿਰ 2 ਵਜੇ ਤੋਂ ਲੈ ਕੇ ਸ਼ਾਮ 6:30 ਵਜੇ ਤੱਕ ਭਾਗਵਤ ਪ੍ਰਵਕਤਾ ਪਰਮ ਸ਼੍ਰੀ ਧਰਮੇਂਦਰ ਗੋਸਵਾਮੀ ਜੀ ਮਹਾਰਾਜ ਕਥਾ ਵਿੱਚ ਪ੍ਰਵਚਨ ਕਰਨਗੇ। ਸਭ ਸ਼ਹਿਰ ਵਾਸੀਆਂ ਨੂੰ ਅਪੀਲ ਹੈ, ਸ਼੍ਰੀ ਸ਼ਿਵਾਲਾ ਗੰਗਾ ਰਾਮ ਵਿਖੇ ਚੱਲ ਰਹੇ ਭਗਵਤ ਕਥਾ ਵਿੱਚ ਭਾਗ ਲੈ ਕੇ ਪ੍ਰਵਚਨ ਸੁਣ ਆਪਣਾ ਜੀਵਨ ਸਫਲ ਕਰੇ। ਇਸ ਕਥਾ ਦਾ ਵਿਸ਼ੇਸ਼ ਪ੍ਰਸਾਰਣ Fastway ਦੇ ਚੈਨਲ ਨੰਬਰ 243 ਤੇ ਸਵੇਰੇ 8 ਵਜੇ ਕੀਤਾ ਜਾਵੇਗਾ। ਇਸ ਮੌਕੇ ਪ੍ਰਧਾਨ ਅਮਨ, ਸੈਕਟਰੀ ਦੀਨ ਦਿਆਲ ਪਾਹਵਾ, ਜੁਆਇੰਟ ਸੈਕਟਰੀ ਅਜੇ ਮਹਿਰਾ, ਕੈਸ਼ੀਅਰ ਰਾਜੇਸ਼ ਕਪੂਰ ਅਤੇ ਮੰਦਿਰ ਦੇ ਮੈਂਬਰਸ ਅਤੇ ਸੰਗਤਾਂ ਹਾਜ਼ਰ ਸਨ।
उस वृंदावन ब्रज धाम की हो रही है।
ना वहां का वातावरण सकारात्मक पॉजिटिव हो जाता है। एनर्जी दो प्रकार की होती है, ऊर्जा पॉजिटिव और नेगेटिव। इसीलिए हमारे आचार्यगण कहते हैं कि संग करो तो वैष्णवों का करो, भक्तों का करो। ऊर्जा पवित्र होगी, आपको पॉजिटिव ऊर्जा मिलेगी। अब उस वृंदावन में मैं ठाकुर जी के लिए एक युवा स्त्री, तरुण स्त्री।
27 March 2024 ਤੋਂ 31 March 2024 ਤੱਕ ਪੀਐਮ ਸ਼੍ਰੀ ਜਵਾਹਰ ਨਵੋਦਿਆ ਵਿਦਿਆਲਿਆ ਅਵਾਨ Amritsar ਵਿਖੇ 5 ਰੋਜ਼ਾ ਮੂਰਤੀ ਵਰਕਸ਼ਾਪ ਦਾ ਆਯੋਜਨ ਕੀਤਾ ਜਾ ਰਿਹਾ ਹੈ। ਇਸ ਮੂਰਤੀ ਵਰਕਸ਼ਾਪ ਵਿੱਚ ਪ੍ਰਸਿੱਧ ਕਲਾਕਾਰ ਨੰਦ ਕਿਸ਼ੋਰ ਵੱਲੋਂ ਮਿੱਟੀ ਤੋਂ ਮੂਰਤੀਆਂ ਬਣਾਉਣ ਦੀ ਸਿਖਲਾਈ ਦਿੱਤੀ ਜਾ ਰਹੀ ਹੈ। ਇਸ ਵਰਕਸ਼ਾਪ ਰਾਹੀਂ ਸਕੂਲ ਦੇ ਪ੍ਰਿੰਸੀਪਲ ਵਿਨੋਦ ਖੰਡੇਲਵਾਲ ਅਤੇ ਵਾਈਸ ਪ੍ਰਿੰਸੀਪਲ ਵੀਰ ਸਿੰਘ ਨੇ ਵਿਦਿਆਰਥੀਆਂ ਨੂੰ ਕਲਾ ਖੇਤਰ ਨਾਲ ਜੁੜਨ ਲਈ ਪ੍ਰੇਰਿਤ ਕੀਤਾ। ਨਸ਼ਾ ਵਿਰੋਧੀ ਸਮਾਜ ਨਿਰਮਾਣ ਸੰਸਥਾ ਦੇ ਚੇਅਰਮੈਨ ਬਾਲ ਕ੍ਰਿਸ਼ਨ ਸ਼ਰਮਾ, ਜੋ ਕਿ ਕਈ ਸਾਲਾਂ ਤੋਂ ਸਮਾਜ ਸੇਵਾ ਵਿੱਚ ਜੁਟੇ ਹੋਏ ਹਨ, ਉਹਨਾਂ ਵੱਲੋਂ ਬਟਾਲਾ ਰੋਡ ਵਿਖੇ ਲੋੜਵੰਦ ਲੋਕਾਂ ਵਿੱਚ ਸਬਜ਼ੀਆਂ ਵੰਡੀਆਂ ਗਈਆਂ। ਇਸ ਮੌਕੇ ਤੇ ਦਵਿੰਦਰ ਸ਼ਰਮਾ, ਸੰਦੀਪ ਸ਼ਰਮਾ, ਅਮਰਜੀਤ ਵਾਲੀਆ, ਅਜੇ ਸੇਠ ਹਾਜ਼ਰ ਸਨ।
जो कि लंबे समय से 34 नंबर पिलर में लगातार सब्जियां बांटता आ रहा हूं, हर महीने राशन भी देता हूं और मैं लोगों से, युवा पीढ़ी से यही बेनती करता हूं कि नशा मुक्त भारत बनाओ।
ਪਰਮ ਸੰਤ ਅਦਵੈਤ ਸਰੂਪ ਮਾਤਾ ਆਰਤੀ ਦੇਵਾ ਜੀ ਮਹਾਰਾਜ ਦਾ 45ਵਾਂ ਪ੍ਰਕਾਸ਼ ਉਤਸਵ 16 ਅਪ੍ਰੈਲ ਨੂੰ ਮੰਦਿਰ ਮਾਤਾ ਆਰਤੀ ਦੇਵਾ ਕਰਤਾਰ ਨਗਰ ਛੇਹਰਟਾ ਵਿਖੇ ਹਿਰਦੇ ਭਾਵਨਾ ਨਾਲ ਮਨਾਇਆ ਜਾਵੇਗਾ। ਇਸ ਮੌਕੇ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਵਿੱਚ ਪ੍ਰਭਾਤ ਫੇਰੀਆਂ ਕੱਢੀਆਂ ਜਾ ਰਹੀਆਂ ਹਨ। 26 ਅਪ੍ਰੈਲ ਨੂੰ ਪ੍ਰਭਾਤ ਫੇਰੀ ਸ਼ੇਖ ਸਾਹ ਸ਼ੂਰੀ ਰੋਡ, ਗੋਬਿੰਦਪੁਰਾ ਇਲਾਕਾ ਵਿੱਚ ਕੱਢੀ ਗਈ। ਵੱਡੀ ਗਿਣਤੀ ਵਿੱਚ ਸੰਗਤਾਂ ਨੇ ਪ੍ਰਭਾਤ ਫੇਰੀ ਦਾ ਨਿੱਘਾ ਸਵਾਗਤ ਕੀਤਾ। ਇਸ ਸਮਾਗਮ ਦਾ ਸਿੱਧਾ ਪ੍ਰਸਾਰਣ Fastway ਦੇ ਚੈਨਲ ਨੰਬਰ 998 ਉੱਪਰ 16 ਅਪ੍ਰੈਲ ਨੂੰ ਕੀਤਾ ਜਾਵੇਗਾ। ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫੇਰ ਤੋਂ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਲੱਗੇ ਸੋਨੇ ਦੀ ਧੁਆਈ ਅਤੇ ਸਾਫ਼ ਸਫਾਈ ਦੀ ਸੇਵਾ ਕੀਤੀ ਗਈ ਆਰੰਭ। ਵਾਰਡ ਨੰਬਰ 78 ਦੇ ਇਲਾਕਾ ਗੋਬਿੰਦ ਨਗਰ ਦੇ ਲੋਕ ਸੀਵਰੇਜ ਦੀ ਸਮੱਸਿਆ ਕਾਰਨ ਜੀ ਰਹੇ ਨੇ ਨਰਕ ਭਰੀ ਜ਼ਿੰਦਗੀ।
Amritsar Jalandhar highway Daburji ਵਿਖੇ ਲੰਮੇ ਸਮੇਂ ਤੋਂ ਫਲਾਈਓਵਰ ਦਾ ਨਿਰਮਾਣ ਕਾਰਜ ਚੱਲ ਰਿਹਾ ਹੈ, ਜੋ ਹਜੇ ਤੱਕ ਪੂਰਾ ਹੋਣ ਦਾ ਨਾਮ ਨਹੀਂ ਲੈ ਰਿਹਾ। ਇਹ ਸਨ ਅੱਜ ਦੀਆਂ ਖਬਰਾਂ। ਹੁਣ ਅਸੀਂ ਮਿਲਾਂਗੇ ਅਗਲੇ ਬੁਲੇਟਿਨ ਵਿੱਚ। ਹੁਣ ਮੈਨੂੰ ਦਿਓ ਇਜਾਜ਼ਤ। ਧੰਨਵਾਦ।